ਮੇਰਾ ਨਾਮ ਕਮਲ ਹੈ। ਅਸੀਂ ਦੋ ਭੈਣਾਂ ਤੇ ਇੱਕ ਭਰਾ ਹਾਂ। ਅਸੀਂ ਦੋਵੇਂ ਛੋਟੇ ਤੇ ਭੈਣ ਵੱਡੀ ਸੀ। ਮੇਰੇ ਮਾਂ-ਬਾਪ ਨੇ ਉਸ ਦਾ ਵਿਆਹ ਕਰ ਦਿੱਤਾ। ਪਤੀ ਦੇਖਣ ਨੂੰ ਤਾਂ ਬਹੁਤ ਹੀ ਸੋਹਣਾ ਸੁਨੱਖਾ ਸੀ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਨਸ਼ਾ ਕਰਦਾ ਸੀ। ਨਸ਼ਾ ਕਰਨ ਕਰਕੇ ਉਸਨੂੰ ਕੋਈ ਰਿਸ਼ਤਾ ਨਹੀਂ ਸੀ ਹੋ ਰਿਹਾ। ਜ਼ਮੀਨ ਜਾਇਦਾਦ ਚੰਗੀ ਸੀ। ਇੱਧਰ ਅਸੀਂ ਘਰੋਂ ਗਰੀਬ ਸੀ ਤੇ ਉਹ ਅਮੀਰ। ਅਮੀਰੀ ਦੇਖ ਕੇ ਮੇਰੇ ਬਾਪ ਨੇ ਮੇਰੀ ਵੱਡੀ ਭੈਣ ਦਾ ਵਿਆਹ ਕਰ ਦਿੱਤਾ। ਮੇਰੀ ਭੈਣ ਦੇਖਣ ਵਿੱਚ ਐਨੀ ਸੋਹਣੀ ਸੁਨੱਖੀ ਨਹੀਂ ਸੀ। ਉਹ ਜ਼ਿਆਦਾ ਸੋਹਣਾ ਹੋਣ ਕਾਰਨ ਮੇਰੀ ਭੈਣ ਨੂੰ ਪਸੰਦ ਨਹੀਂ ਸੀ ਕਰਦਾ। ਉਹ ਹਰ ਰੋਜ਼ ਰਾਤ ਨੂੰ ਨਸ਼ਾ ਕਰਕੇ ਆਉਂਦਾ ਤੇ ਕਹਿੰਦਾ, ਕਿੱਥੋਂ ਕਾਲੀ ਕਲੂਟੀ ਮੇਰੇ ਮਗਰ ਪਾ ਦਿੱਤੀ। ਉਹ ਆ ਕੇ ਮੇਰੀ ਭੈਣ ਨੂੰ ਖਰੀਆਂ-ਖਰੀਆਂ ਸੁਣਾਉਂਦਾ ਤੇ ਕਈ ਵਾਰ ਤਾਂ ਕੁੱਟਮਾਰ ਵੀ ਕਰਦਾ। ਮੇਰੀ ਭੈਣ ਸਾਰੀ ਰਾਤ ਰੋਂਦੀ ਰਹਿੰਦੀ। ਉਹ ਹਰ ਰਾਤ ਇੱਕ ਰਾਤ ਮਰ-ਮਰ ਕੇ ਕੱਟਦੀ ਤੇ ਕਹਿੰਦੀ, ਅਜਿਹੀ ਜ਼ਿੰਦਗੀ ਨਾਲੋਂ ਤਾਂ ਮਰ ਜਾਣਾ ਹੀ ਚੰਗਾ। ਇੱਧਰ ਅਸੀਂ ਗਰੀਬ ਹੋਣ ਕਰਕੇ ਕੁਝ ਨਹੀਂ ਸੀ ਕਰ ਸਕਦੇ। ਉਸਨੇ ਰੋਂਦੀ-ਰੋਂਦੀ ਨੇ ਮੇਰੀ ਮਾਂ ਨੂੰ ਸਭ ਦੱਸਣਾ ਕਿ ਪਤੀ ਮੇਰੇ ਨਾਲ ਐਦਾਂ-ਐਦਾਂ ਕਰ ਰਿਹਾ ਹੈ, ਪਰ ਮੇਰੀ ਮਾਂ ਨੇ ਉਸਨੂੰ ਚੁੱਪ ਕਰਾ ਦੇਣਾ ਤੇ ਕਹਿਣਾ, ਜਦੋਂ ਕੋਈ ਬੱਚਾ ਹੋ ਗਿਆ ਆਪੇ ਹਟ ਜੂ। ਐਵੇਂ ਕਰਦੇ ਕਰਾਉਂਦੇ ਦਿਨ ਲੰਘਦੇ ਗਏ ਤੇ ਮੇਰੀ ਭੈਣ ਪ੍ਰੈਗਨੈਂਟ ਹੋ ਗਈ। ਉਹ ਇਹ ਖ਼ਬਰ ਸੁਣ ਕੇ ਖੁਸ਼ ਹੋ ਗਈ ਤੇ ਆਪਣੇ ਸਹੁਰੇ ਪਰਿਵਾਰ ਵਾਲਿਆਂ ਨੂੰ ਦੱਸਿਆ। ਸੱਸ ਦਾ ਚਾਅ ਨਾ ਚੱਕਿਆ ਜਾਵੇ, ਕਿਉਂਕਿ ਉਸਨੂੰ ਤਾਂ ਆਪਣੇ ਨਸ਼ੇੜੀ ਪੁੱਤ ਦੇ ਵਿਆਹ ਦੀ ਵੀ ਆਸ ਨਹੀਂ ਸੀ। ਉਸ ਦੀ ਸੱਸ ਉਸਨੂੰ ਹੋਰ ਜ਼ਿਆਦਾ ਪਿਆਰ ਕਰਨ ਲੱਗੀ। ਪਰ ਜੇਠ-ਜਠਾਣੀ ਉਸਨੂੰ ਚੰਗਾ ਨਹੀਂ ਸੀ ਸਮਝਦੇ, ਕਿਉਂਕਿ ਉਹ ਇੱਕ ਗਰੀਬ ਘਰ ਦੀ ਸੀ। ਸੱਸ ਨੂੰ ਆਸ ਸੀ ਕਿ ਹੁਣ ਬੱਚਾ ਹੋ ਜਾਵੇਗਾ ਤੇ ਮੇਰਾ ਪੁੱਤ ਨਸ਼ੇ ਕਰਨੇ ਬੰਦ ਕਰ ਦਿਊ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਮੇਰੀ ਭੈਣ ਦਾ ਪਤੀ ਸਵੇਰੇ ਹੀ ਸ਼ਰਾਬ ਪੀਣ ਲੱਗ ਗਿਆ। ਸ਼ਰਾਬ ਪੀ ਕੇ ਗੱਡੀ 'ਚ ਕਿਤੇ ਬਾਹਰ ਨੂੰ ਨਿਕਲ ਗਿਆ। ਥੋੜ੍ਹੇ ਟਾਈਮ ਬਾਅਦ ਉਸਨੂੰ ਫੋਨ ਆਇਆ ਕਿ ਉਸ ਦਾ ਐਕਸੀਡੈਂਟ ਹੋ ਗਿਆ। ਮੇਰੀ ਭੈਣ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਕਹਿੰਦੇ ਆ ਕਿ ਪਤੀ ਦੇ ਬਿਨਾਂ ਇੱਕ ਔਰਤ ਦੀ ਜ਼ਿੰਦਗੀ ਕਾਗਜ਼ ਦੇ ਫੁੱਲਾਂ ਵਰਗੀ ਹੁੰਦੀ ਹੈ। ਕਹਿਣ ਨੂੰ ਉਹ ਭਾਵੇਂ ਕੁਝ ਮਰਜ਼ੀ ਕਹੀ ਜਾਂਦੀ, ਪਰ ਪਤੀ ਦੇ ਜਿਉਂਦੇ ਉਸਨੂੰ ਇੱਕ ਆਸ ਸੀ ਕਿ ਇੱਕ ਦਿਨ ਸਭ ਠੀਕ ਹੋ ਜਾਊ, ਮੇਰੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਆਉਣਗੀਆਂ। ਪਰ ਹੁਣ ਉਹ ਆਸ ਖਤਮ ਹੁੰਦੀ ਦਿਸਦੀ ਸੀ, ਕਿਉਂਕਿ ਉਸ ਦੇ ਜੇਠ-ਜਠਾਣੀ ਉਸ ਨਾਲ ਈਰਖਾ ਕਰਦੇ ਸੀ, ਉਸਨੂੰ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲਾਈ ਰੱਖਦੇ। ਹੁਣ ਉਹ ਇਹ ਸੋਚ-ਸੋਚ ਕੇ ਦਿਨ ਕੱਟਣ ਲੱਗ ਗਈ ਕਿ ਜਦੋਂ ਮੇਰਾ ਬੱਚਾ ਆਵੇਗਾ ਤੇ ਮੇਰੇ ਲਈ ਖੁਸ਼ੀਆਂ ਲੈ ਆਵੇਗਾ। ਇੱਦਾਂ ਕਰਦੇ ਕਰਾਉਂਦੇ ਸਮਾਂ ਬੀਤਦਾ ਗਿਆ ਅਤੇ ਬੱਚਾ ਹੋਣ ਦਾ ਟਾਈਮ ਆ ਗਿਆ। ਮੇਰੀ ਭੈਣ ਨੂੰ ਹਸਪਤਾਲ ਲੈ ਕੇ ਗਏ ਤਾਂ ਬਦਕਿਸਮਤੀ ਨਾਲ ਉਸਦਾ ਬੱਚਾ ਵੀ ਹੋਣ ਸਾਰ ਪੂਰਾ ਹੋ ਗਿਆ, ਜੋ ਕਿ ਇੱਕ ਮੁੰਡਾ ਸੀ। ਹੁਣ ਜਿੱਥੇ ਉਸਦੀ ਸੱਸ ਉਸਨੂੰ ਪਿਆਰ ਕਰਦੀ ਸੀ, ਉਹ ਵੀ ਤਾਨੇ ਮਾਰਨ ਲੱਗੀ, ਕਿੱਥੋਂ ਮਨਹੂਸ ਸਾਡੇ ਘਰ ਆਈ ਐ, ਪਹਿਲਾਂ ਮੇਰਾ ਮੁੰਡਾ ਖਾ ਗਈ ਤੇ ਹੁਣ ਪੋਤਾ। ਤੇ ਜੇਠ ਜਠਾਣੀ ਤਾਂ ਪਹਿਲਾਂ ਹੀ ਖੁਸ਼ ਨਹੀਂ ਸੀ, ਉਹਨਾਂ ਨੇ ਮਿਲ ਕੇ ਮੇਰੀ ਭੈਣ ਨੂੰ ਘਰੋਂ ਕੱਢ ਦਿੱਤਾ ਤੇ ਉਹ ਮੇਰੇ ਮਾਂ-ਬਾਪ ਦੇ ਘਰ ਆ ਗਈ। ਇੱਧਰ ਥੋੜ੍ਹੇ ਟਾਈਮ ਬਾਅਦ ਮੇਰਾ ਵੀ ਵਿਆਹ ਹੋ ਗਿਆ ਤੇ ਮੇਰੇ ਭਰਾ ਦਾ ਵੀ। ਮੇਰੀ ਭਰਜਾਈ ਪਹਿਲਾਂ ਪਹਿਲਾਂ ਤਾਂ ਉਸ ਨਾਲ ਵਧੀਆ ਰਹੀ, ਫਿਰ ਹੌਲੀ-ਹੌਲੀ ਤਾਨੇ ਮਾਰਨ ਲੱਗ ਗਈ। ਘਰ ਵਿੱਚ ਕਲੇਸ਼ ਰਹਿਣ ਲੱਗਿਆ। ਕਲੇਸ਼ ਹੋਣ ਕਾਰਨ ਮੇਰੇ ਮਾਂ-ਬਾਪ ਵੀ ਪਰੇਸ਼ਾਨ ਰਹਿਣ ਲੱਗੇ ਤੇ ਉਹ ਦੋਨੇ ਰੱਬ ਨੂੰ ਪਿਆਰੇ ਹੋ ਗਏ। ਇੱਕ ਦਿਨ ਮੈਂ, ਮੇਰਾ ਪਤੀ ਤੇ ਉਸਦਾ ਦੋਸਤ ਸਾਡੇ ਘਰ ਮਿਲਣ ਆਏ। ਮੇਰੀ ਭੈਣ ਨੇ ਸਾਰਾ ਕੰਮ ਕੀਤਾ ਅਤੇ ਸਾਡੇ ਲਈ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ। ਮੇਰੇ ਪਤੀ ਦਾ ਦੋਸਤ ਮੇਰੇ ਪਤੀ ਨੂੰ ਕਹਿੰਦਾ ਕਿ ਇਹੋ ਜਿਹੀ ਰੋਟੀ ਮੈਂ ਪਹਿਲੀ ਵਾਰ ਖਾਧੀ ਆ। ਮੇਰਾ ਪਤੀ ਹੱਸ ਕੇ ਕਹਿੰਦਾ ਹੈ ਕਿ ਤੈਨੂੰ ਰੋਟੀਆਂ ਬਣਾਉਣ ਵਾਲੀ ਹੀ ਦੇ ਦਿੰਦੇ ਆਂ, ਜੇ ਤੈਨੂੰ ਇੰਨਾ ਖਾਣਾ ਪਸੰਦ ਆਇਆ ਤਾਂ। ਉਹ ਹੱਸ ਕੇ ਕਹਿੰਦਾ, ਅੱਛਾ। ਮੇਰੇ ਪਤੀ ਨੇ ਮੇਰੀ ਭੈਣ ਬਾਰੇ ਉਸਨੂੰ ਸਭ ਦੱਸ ਦਿੱਤਾ। ਮੇਰੇ ਪਤੀ ਦਾ ਦੋਸਤ ਪੰਤਾਲੀ ਕੁ ਸਾਲਾਂ ਦਾ ਸੀ। ਉਸਦਾ ਵੀ ਪਹਿਲਾਂ ਵਿਆਹ ਹੋਇਆ ਸੀ। ਉਸਦੀ ਘਰਵਾਲੀ ਦੋ ਬੱਚਿਆਂ ਨੂੰ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਉਸਨੂੰ ਕੈਂਸਰ ਸੀ। ਮੇਰੇ ਪਤੀ ਦੇ ਦੋਸਤ ਦੇ ਘਰ ਵੀ ਬੱਚਿਆਂ ਨੂੰ ਰੋਟੀ ਪਕਾ ਕੇ ਦੇਣ ਵਾਲਾ ਕੋਈ ਨਹੀਂ ਸੀ। ਇਸ ਕਰਕੇ ਉਸਨੇ ਮੇਰੇ ਪਤੀ ਦੀ ਗੱਲ ਗੌਰ ਨਾਲ ਸੁਣੀ ਤੇ ਵਿਆਹ ਲਈ ਝੱਟ ਹਾਂ ਕਰ ਦਿੱਤੀ। ਇੱਧਰ ਮੈਂ ਆਪਣੀ ਭੈਣ ਨੂੰ ਵੀ ਦੱਸਿਆ ਤਾਂ ਉਹ ਵੀ ਮੰਨ ਗਈ, ਕਿਉਂਕਿ ਪੇਕੇ ਘਰ ਵੀ ਉਸਨੂੰ ਬਹੁਤ ਜ਼ਿੱਲਤ ਸਹਿਣੀ ਪੈਂਦੀ ਸੀ। ਉਸੇ ਦਿਨ ਮੈਂ ਆਪਣੇ ਭਰਾ ਨੂੰ ਵੀ ਬੁਲਾ ਲਿਆ, ਦੋਹਾਂ ਦਾ ਵਿਆਹ ਕਰ ਦਿੱਤਾ। ਮੇਰੀ ਭੈਣ ਨੂੰ ਜੀਵਨ ਸਾਥੀ ਮਿਲ ਗਿਆ ਤੇ ਮੇਰੇ ਪਤੀ ਦੇ ਦੋਸਤ ਨੂੰ ਉਸਦੇ ਬੱਚਿਆਂ ਲਈ ਮਾਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਨਵੀਂ ਵੀਡੀਓ ਵਿੱਚ ਫਿਰ ਮਿਲਦੇ ਹਾਂ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।